ਅੱਜ ਪੂਰੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਰੇਲਾਂ ਰੋਕੀਆਂ ਗਈਆਂ ਨੇ ਰੇਲਾਂ ਰੋਕ ਕੇ ਕੇਂਦਰ ਸਰਕਾਰ ਦੇ ਖਿਲਾਫ ਜਮ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਇਸੇ ਤਰ੍ਹਾਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ ਅਮ੍ਰਿਤਸਰ ਦੇ ਝੰਡੇਆਲਾ ਗੁਰੂਦੇਵ ਦੇਵੀ ਵਿਆਸਪੁਰਾ ਤੋਂ ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਸਵਨ ਸਿੰਘ ਪੰਦੇਰ ਹੋਰਾਂ ਦੀ ਅਗਵਾਈ ਦੇ ਵਿੱਚ ਵੱਡੀ ਗੰਟੀ ਦੇ ਵਿੱਚ ਕਿਸਾਨਾਂ ਨੇ ਪਹੁੰਚ ਕੇ ਰੇਲਾਂ ਰੋਕ ਕੇ ਰੋਸ ਪ੍ਰਦਰਸ਼ਨ ਕੀਤਾ ਹੈ ਤਾਂ ਦੱਸਦੀ ਹੈ ਕੀ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਤਾਂ ਦੱਸ ਦਈਏ ਕਿ ਪੂਰੇ ਭਾਰਤ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਰੇਲਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ ਮਰਦ ਕਿਸਾਨਾਂ ਦੇ ਨਾਲ ਨਾਲ ਹੁਣ ਝੰਡੇ ਚੁੱਕ ਕੇ ਬੀਬੀਆਂ ਵੀ ਮੈਦਾਨ ਵਿੱਚ ਡਟੀਆਂ ਹੋਈਆਂ ਨੇ ਇਹਨਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਝੰਡੇ ਚੁੱਕ ਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਸਵਰਨ ਸਿੰਘ ਪੰਦੇਰ ਹੋਰਾਂ ਨੇ ਕਿਹਾ ਕਿ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਨਾਲ ਵਾਪਰੀ ਘਟਨਾ ਦੇ ਵਿੱਚ ਹਾਲੇ ਤੱਕ ਦੋਸ਼ੀਆਂ ਨੂੰ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਸਜ਼ਾਵਾ ਨਹੀਂ ਹੋਈਆਂ ਅਤੇ ਕਿਸਾਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਇਸ ਤੋਂ ਇਲਾਵਾ 13 ਫਰਵਰੀ ਸਾਲ 2024 ਤੋਂ ਕਿਸਾਨੀ ਅੰਦੋਲਨ ਸ਼ੰਭੂ ਬਾਰਡਰ ਤੇ ਚੱਲ ਰਿਹਾ ਉਸ ਵਿੱਚ ਵੱਡੀ ਗਿਣਤੀ 'ਚ ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ ਪਰ ਹਾਲੇ ਤੱਕ ਇਸ ਮਾਮਲੇ 'ਚ ਕਿਸੇ ਨੇ ਵੀ ਕਿਸਾਨਾਂ ਨੂੰ ਇਨਸਾਫ ਨਹੀਂ ਦਿੱਤਾ ਇਸ ਦੇ ਨਾਲ ਹੀ ਕਿਸਾਨਾਂ ਦੀ ਫਸਲ ਅਤੇ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਤੇ ਵੀ ਬੋਲਦੇ ਹੋਏ ਸਵਰਨ ਸਿੰਘ ਪੰਨੇਰ ਹੋਰਾਂ ਨੇ ਅੱਗੇ ਜੋ ਕਿਹਾ ਉਹ ਵੀ ਸੁਣੋ ਸੋ ਇਸ ਮੌਕੇ ਬਾਈਟ ਲਾਤੀ ਠੀਕ ਹੈ ਸੋ ਇਸ ਮੌਕੇ ਸਵਰਨ ਸਿੰਘ ਪੰਨੇਰ ਹੋਰਾਂ ਨੇ ਕੇਂਦਰ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੰਦੇ ਕਿਹਾ ਕਿ ਜੇਕਰ ਕਿਸਾਨਾਂ ਦੀਆਂ ਸਮੱਸਿਆਵਾਂ ਨਾ ਹੱਲ ਹੋਈਆਂ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡਾ ਅੰਦੋਲਨ ਕੀਤਾ ਜਾਵੇਗਾ ਕਿਸਾਨਾਂ ਦੇ ਵੱਲੋਂ ਪੂਰੇ ਭਾਰਤ ਦੇ ਵਿੱਚ ਲੰਮੇ ਸਮੇਂ ਤੱਕ ਹਨ ਮਿੱਥੇ ਸਮੇਂ ਤੱਕ ਜਿਹੜੀਆਂ ਰੇਲਾਂ ਨੇ ਉਹ ਰੋਕੀਆਂ ਜਾਣਗੀਆਂ ਅਜੇ ਇਹ ਚ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਮਸਲੇ ਕਦੋਂ ਤੱਕ ਹੱਲ ਕਰਦੀ ਹੈ ਤੇ ਇਸ ਤੇ ਕੀ ਵਿਚਾਰ ਕਰਦੀ ਹੈ ਦਨ ਮਿਊਟ ਲਈ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ ਅੱਜ ਅਸੀਂ ਦੇਵੀ ਦਾਸਪੁਰਾ ਤੇ ਪੀਸੀ ਕਰ ਰਹੇ ਹਾਂ ਰੇਲ 트랙 ਦੇ ਉੱਤੇ ਔਰ ਹੁਣ ਕੁਝ ਦੇਰ ਬਾਅਦ ਅਸੀਂ ਰੇਲ 트랙 ਤੇ ਚੜ ਜਾਾਂਗੇ ਸਾਡਾ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਆ ਔਰ ਇਹ ਰੇਲ ਰੋਕੋ ਅੰਦੋਲਨ ਜਿਹੜਾ ਵਾ ਇੱਕ ਤਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਵੀ ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਕਿਸਾਨਾਂ ਤੇ ਗੱਡੀਆਂ ਚੜਾਈਆਂ ਗਈਆਂ ਜਿਵੇਂ ਗੱਡੀਆਂ ਚੜਾ ਕੇ ਚਾਰ ਕਿਸਾਨ ਸ਼ਹੀਦ ਕੀਤੇ ਗਏ ਇੱਕ ਪੱਤਰਕਾਰ ਜਿਹੜਾ ਵਾ ਉਸੇਿਤ ਕੀਤਾ ਗਿਆ ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਜ਼ਮਾਨਤਾ ਦੇ ਦਿੱਤੀਆਂ ਗਈਆਂ ਔਰ ਉਹ ਦੋਸ਼ੀ ਜਿਹੜੇ ਅਜੇ ਮਿਸ਼ਰੇ ਟੈਣੀ ਦਾ ਮੁੰਡਾ ਬਾਹਰ ਆ ਉਹਨਾਂ ਦਾ ਭਰਾ ਬਾਹਰ ਆ ਤੇ ਬਾਕੀ ਦੋਸ਼ੀਆਂ ਨੂੰ ਵੀ ਜ਼ਮਾਨਤਾਂ ਦਿੱਤੀਆਂ ਜਾਣ ਦੀ ਚਿਹਰੀ ਕੀਤੀ ਜਾ ਰਹੀ ਆ ਇਹਦੇ ਨਾਲ ਨਾਲ ਜਿਹੜਾ 13 ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ ਜਿਹਦੇ ਵਿੱਚ ਬਾਰਡਰਾਂ ਤੇ ਸਾਨੂੰ ਰੋਕਿਆ ਗਿਆ ਦਿੱਲੀ ਨਹੀਂ ਜਾਣ ਦਿੱਤਾ ਗਿਆ 453 ਕਿਸਾਨ ਜ਼ਖਮੀ ਹੋਏ ਤੇ 70000 ਅਰਧ ਸੈਨਿਕ ਫੋਰਸ ਲਾ ਦਿੱਤੀ ਗਈ ਹਰਿਆਣੇ ਦੇ ਵਿੱਚ ਇਹ ਤੋਂ ਕਹਾ ਜੜੀਆਂ ਸਾਡੀਆਂ ਮੰਗਾ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਨਰੇਗਾ ਫਸਲੀ ਬੀਮਾ ਯੋਜਨਾ ਆਤੀ ਆਤ ਮੰਗਾ ਮੰਗੀਆਂ ਨਹੀਂ ਗਈਆਂ ਇਹ ਉਹ ਮੰਗਾ ਨੇ 2014 ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜੀ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ ਉਹਨਾਂ ਦਾ ਆਪ ਦਾ ਬਿਆਨ ਆ ਵੀ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤਿਆਂ ਤੋਂ ਬਗੈਰ ਕੰਮ ਨਹੀਂ ਚੱਲਣਾ ਸੀ 250 ਵਾਲੀ ਗੱਲ ਵੀ ਉਹਨਾਂ ਨੇ ਚੋਣ ਮੈਨੀਫੈਸਟੋ ਚ ਕਹੀ ਬੇਸ਼ੱਕ ਸੁਪਰੀਮ ਕੋਰਟ ਚ ਜਾ ਕੇ ਮੁਕਰਗੇ ਹੈਗੇ ਨੇ ਔਰ ਪਹਿਲੀ ਕੈਬਨਟ ਮੀਟਿੰਗ ਦੇ ਵਿੱਚ ਕਰਜ਼ਾ ਮਾਫੀ ਦੀ ਗੱਲ ਵੀ ਉਹਨਾਂ ਨੇ ਕਹੀ ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਹੈਗੀਆਂ ਨੇ ਔਰ ਇਹਦੇ ਨਾਲ ਦੀ ਨਾਲ ਨਾਲ ਅੱਜ ਅਸੀਂ ਜਿਹੜੀ ਆਸ ਵੇਲੇ ਪੰਜਾਬ ਦੇ ਵਿੱਚ ਚੋਣੇ ਦੀ ਖਰੀਦ ਰੁਕੀ ਹੋਈ ਆ ਉਹਦੇ ਵਿੱਚ ਆੜਤੀਏ ਹੜਤਾਲਤੇ ਨੇ ਜਿਹੜੀ ਮੰਡੀ ਦੀ ਲੇਬਰ ਆ ਉਹ ਹੜਤਾਲਤੇ ਆ ਔਰ ਨਾਲ ਦੀ ਨਾਲ ਮਿੱਲਰ ਹੜਤਾਲਤੇ ਗਏ ਹੋਏ ਨੇ ਤੋ ਅਸੀਂ ਪੰਜਾਬ ਤੇ ਕੇਂਦਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕੇਂਦਰ ਗਿਣ ਮਿੱਥ ਕੇ ਪੰਜਾਬੀਆਂ ਨਾਲ ਧੱਕਾ ਕਰਦਾ ਸਾਨੂੰ ਰੋਲਣਾ ਚਾਹੁੰਦਾ ਪੰਜਾਬ ਸਰਕਾਰ ਵੀ ਨਾਲ ਆ ਜੇਕਰ ਇਹ ਮਸਲਿਆਂ ਦੀ ਹੱਲ ਨਾ ਹੋਇਆ ਜੇਕਰ ਖਰੀਦ ਨਾ ਸ਼ੁਰੂ ਕਰਾਈ ਗਈ ਤਾਂ ਮਜ਼ਦੂਰ ਆਰਥੀਏ ਤੇ ਕਿਸਾਨ ਰਲ ਕੇ ਵੱਡਾ ਅੰਦੋਲਨ ਕਰਨਗੇ ਇਹ ਤੁਰੰਤ ਜਿਹੜੀ ਖਰੀਦ ਆ ਉਹ ਚਾਲੂ ਕੀਤੀ ਜਾਵੇ ਇਹਦੇ ਨਾਲ ਦੀ ਨਾਲ ਡੀਏਪੀ ਦਾ ਕ੍ਰਾਈਸਿਸ ਬਹੁਤ ਵੱਡਾ ਪੰਜਾਬ 'ਚ ਇਹ ਕੇਂਦਰ ਦਾ ਪੈਦਾ ਕੀਤਾ ਹੋਇਆ ਵਾ ਇਸ ਮਸਲੇ ਦਾ ਹੱਲ ਕੀਤਾ ਜਾਵੇ ਪਰਾਲੀ ਵਾਲੇ ਮਸਲੇ ਤੇ ਅਸੀਂ মিডিਆ 'ਚ ਫੇਰ ਅਪੀਲ ਕਰਦੇ ਆਂ ਵੀ ਸਾਨੂੰ ਬੇਲੋੜਾ ਖਲਨਾਇਕ ਬਣਾਇਆ ਜਾ ਰਿਹਾ ਅੱਜ ਵੀ ਵਿਗਿਆਨਕ ਢੰਗ ਨਾਲ 2% ਸਾਡਾ ਪ੍ਰਦੂਸ਼ਣ ਹੈਗਾ ਵਾ ਉਹਦੇ ਵਿੱਚੋਂ ਵੀ ਗ੍ਰੀਨ ਟਰਬਿਊਨਲ ਦੇ ਇੱਕ ਜੱਜ ਨੇ ਕਹਿਤਾ ਵੀ ਸਾਡਾ ਤੁਮਾਂ ਤਾਂ ਦਿੱਲੀ ਜਾਂਦਾ ਹੀ ਨਹੀਂ ਹੈਗਾ ਔਰ 2% ਵਾਲਿਆਂ ਦੀਆਂ ਟੀਵੀ ਚੈਨਲਾਂ ਤੇ ਡਿਬੇਟਾਂ ਚੱਲ ਰਹੀਆਂ ਨੇ ਉਹਦੇ ਬਾਰੇ ਬਹੁਤ ਜ਼ੋਰ ਲਾਇਆ ਜਾ ਰਿਹਾ ਦਿੱਲੀ ਦੇ ਅਫਸਰ ਨਿਗਰ ਰੱਖ ਰਹੇ ਆ ਵੀ ਕੀ ਬਣ ਰਿਹਾ ਤੇ 98% ਜਿਹੜਾ ਪ੍ਰਦੂਸ਼ਣ ਆ ਉਹਤੇ ਕੋਈ ਵੀ ਬੋਲਿਆ ਨਹੀਂ ਜਾ ਰਿਹਾ 52% ਇੰਡਸਟਰੀ ਪ੍ਰਦੂਸ਼ਣ ਕਰਦੀ ਆ 25% ਆਵਾਜਾਈ ਦੇ ਸਾਧਨ ਪ੍ਰਦੂਸ਼ਣ ਕਰਦੇ ਆ ਪਰ ਡਿਬੇਟ ਕੱਲੀ 2% ਵਾਲਿਆਂ ਤੇ ਹੋ ਰਹੀ ਆ ਇਹ ਤੋਂ ਕਹਾ ਸਾਨੂੰ ਲੱਗਦਾ ਪੀ ਇਹ ਪ੍ਰਦੂਸ਼ਣ ਦਾ ਮੁੱਦਾ ਘਟ ਤੇ ਦਿੱਲੀ ਤੇ ਪੰਜਾਬ ਦੀ ਜਿਵੇਂ ਅਸੀਂ ਪੰਜਾਬ ਵਾਲੇ ਦਿੱਲੀ ਦੇ ਖਿਲਾਫ ਸੰਘਰਸ਼ ਕਰਦੇ ਆ ਕੇਂਦਰ ਸਾਨੂੰ ਬਦਲੇ ਦੀ ਭਾਵਨਾ ਨਾਲ ਬਦਨਾਮ ਕਰਨਾ ਚਾਹੁੰਦਾ ਕਿਸਾਨਾਂ ਨੂੰ ਬਦਨਾਮ ਕਰਨਾ ਚਾਹੁੰਦਾ ਤਾਂ ਪਰਾਲੀ ਵਾਲਾ ਇਸ਼ੂ ਚੁੱਕਿਆ ਜਾ ਰਿਹਾ ਇਹਦੇ ਨਾਲ ਦੀ ਨਾਲ ਕੰਗਣਾ ਜੀ ਦਾ ਬਿਆਨ ਫੇਰ ਆ ਗਿਆ ਜੋ ਉਹਨਾਂ ਨੇ ਪੰਜਾਬੀਆਂ ਬਾਰੇ ਹਿਮਾਚਲ 'ਚ ਬੋਲਿਆ ਵੀ ਪੰਜਾਬ ਦੇ ਨੌਜਵਾਨ ਨਸ਼ਈ ਨੇ ਪੰਜਾਬ ਦੇ ਨੌਜਵਾਨ ਜਿਹੜੇ ਹੜਕੰਪ ਮਚਾਉਂਦੇ ਨੇ ਤੋਂ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਲੇ ਬਿਆਨ ਦੀ ਅਸੀਂ ਨਿੰਦਾ ਕਰਦੇ ਆਂ ਅਰੇ ਪਹਿਲੀ ਵਾਰ ਨਹੀਂ ਅਸੀਂ ਸਪਸ਼ਟ ਕਹਿੰਦੇ ਆਂ ਭਾਜਪਾ ਤੇ ਆਰਐਸएस ਗਿਣਮਿਤ ਕੇ ਬਿਆਨ ਦਿੰਦੀ ਆ ਪਹਿਲੋਂ ਗ੍ਰਹਿ ਮੰਤਰੀ ਜੀ ਦਾ ਬਿਆਨ ਆਇਆ ਉਦੋਂ ਬਾਅਦ ਖੱਟੜ ਸਾਹਿਬ ਦਾ ਬਿਆਨ ਆਇਆ ਉਦੋਂ ਬਾਅਦ ਰਬਨੀਤ ਬਿੱਟੂ ਜੀ ਦਾ ਬਿਆਨ ਆਇਆ ਫਿਰ ਕੰਗਣਾ ਜੀ ਦੀ ਬਿਆਨਬਾਜ਼ੀ ਲਗਾਤਾਰ ਕਿਸਾਨ ਆਗੂਆਂ ਦੇ ਅਕਸ਼ ਨੂੰ ਖਰਾਬ ਕਰਨ ਵਾਸਤੇ ਢਾਹ ਲਾਉਣ ਵਾਸਤੇ ਅਜਿਹੇ ਬਿਆਨ ਦਿੱਤੇ ਜਾਂਦੇ ਆ ਤੇ ਅਸੀਂ ਸਪਸ਼ਟ ਮੰਗ ਕਰਦੇ ਆ ਵੀ ਕੰਗਣਾ ਜੀ ਜੋ ਬਿਆਨਬਾਜ਼ੀ ਕਰ ਰਹੀ ਆ ਇਹਦੇ ਤੇ ਪਾਰਟੀ ਜਿਹੜੇ ਉਹਨਾਂ ਦੀ ਪਾਰਟੀ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਔਰ ਅੱਜ ਅਸੀਂ ਕਹਿੰਨੇ ਬਿੱਟੂ ਜੀ ਰੇਲਾਂ ਤੇ ਆ ਕੇ ਦੇਖ ਲਿਓ ਤੁਸੀਂ ਕਹਿੰਦੇ ਹੋ ਕਿਸਾਨ ਰੁੱਜੇ ਹੋਏ ਆ ਤੁਹਾਨੂੰ ਪਤਾ ਲੱਗ ਜੂ ਕਿ ਕਿੰਨੇ ਕਿਸਾਨ ਰੁੱਜੇ ਆ ਹਰਿਆਣੇ ਦੇ ਵਿੱਚ ਲਕਸ਼ਣਾ ਨੇ ਹਰਿਆਣੇ ਦੇ ਅਸੀਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਤੁਸੀਂ ਜਦੋਂ ਵੀ ਵੋਟਾਂ ਪਾਉਣ ਜਾਓ ਤਾਂ ਤੁਸੀਂ ਜਿੰਨੂੰ ਮਰਜ਼ੀ ਵੋਟਾਂ ਪਾਇਓ ਯਾਦ ਰੱਖਿਓ ਸ਼ਹੀਦ ਸੁਭ ਕਰਨ ਸਿੰਘ ਸ਼ਹੀਦ ਕੀਤਾ ਕਿੰਨਾ ਨੇ ਕੀਤਾ ਉਹਨਾਂ ਦੇ ਮਾਂ ਪਿਓ ਦੇ ਬੋਲ ਯਾਦ ਰੱਖਿਓ ਜਿਹੜੇ ਕਹਿੰਦੇ ਸੀ ਵੀ ਗੁਰੂ ਸਾਹਿਬ ਨੇ ਚਾਰ ਵਾਰੇ ਅਸੀਂ ਕਿਸਾਨੀ ਵਾਸਤੇ ਇੱਕ ਵਾਰਤਾ ਤੇ ਕੀ ਹੋ ਗਿਆ ਅਰ ਇਹਦੋਂ ਕਹਾ ਕਿੰਨਾ ਨੇ ਸਾਨੂੰ ਬਾਰਡਰ ਤੇ ਬਣਾਇਆ ਪੰਜਾਬ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕੀਤਾ ਕਿੰਨਾ ਨੇ ਡਰੋਂ ਰਾਹੀਂ ਸਾਡੇ ਤੇ ਹੰਝੂ ਗਾਂਤ ਵਰਸਾਏ ਕਿੰਨਾ ਨੇ ਸਾਡਾ ਨੁਕਸਾਨ ਕੀਤਾ ਔਰ ਜੇ ਕਿਸਾਨਾਂ ਦੇ ਮੁੱਦਿਆਂ ਨੂੰ ਧਿਆਨ ਵਿੱਚ ਰੱਖ ਕੇ PMSB ਲੀਗਲ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ਼ ਹੋਣਾ ਚਾਹੀਦਾ ਇਹਨਾਂ ਮੁੱਦਿਆਂ ਨੂੰ ਰੱਖ ਕੇ ਸਾਡੇ ਕਿਸਾਨ ਵੋਟ ਕਰਨਗੇ ਤੇ ਸ਼ਾਇਦ ਸਹੀ VOTING ਹੋ ਜਾਵੇ ਧੰਨਵਾਦ ਹਾਂ ਦੇਖੋ ਜਦੋਂ ਵੀ ਕੋਈ ਵੀ ਪਾਰਟੀਆਂ ਜਦੋਂ ਵਿਰੋਧੀ ਤਰਚ ਹੁੰਦੀਆਂ ਨੇ ਉਦੋਂ ਕਿਸਾਨ ਤਾਂ ਬਹੁਤ ਚੰਗੇ ਲੱਗਦੇ ਨੇ ਕੱਲੇ ਸਾਡੇ ਮੁੱਦੇ ਇਹੀ ਨਹੀਂ ਚੁੱਕੇ ਜਾਂਦੇ ਮੁੱਦਿਆਂ ਨੂੰ ਚੋਣ ਮੈਨੀਫੈਸਟੋ 'ਚ ਇਹੀ ਨਹੀਂ ਪਾਇਆ ਜਾਂਦਾ ਸਾਡੇ ਧਰਨਿਆਂ ਵਿੱਚ ਸ਼ਮੂਲਿਤ ਕਰਦੇ ਆ ਲੀਡਰ ਔਰ ਲਗਾਤਾਰ ਸਾਡੀ ਸਫਤ ਕਰਦੇ ਆ ਵੀ ਤੁਸੀਂ ਦੇਸ਼ ਵਾਸਤੇ ਲੜ ਰਹੇ ਹੋ ਤੁਸੀਂ ਕੰਮ ਕਰ ਰਹੇ ਹੋ ਜਦੋਂ ਉਹਨਾਂ ਦੀਆਂ ਪਾਰਟੀਆਂ ਨੂੰ ਸੱਤਾ ਨਸੀਬ ਹੋ ਜਾਂਦੀ ਆ ਫਿਰ ਆ ਕੇ ਇਹ ਗੱਲਾਂ ਕਹੀਆਂ ਜਾਂਦੀਆਂ ਵਾ ਵੀ ਅਸੀਂ ਤਾਂ ਆਹ ਕਰ ਨਹੀਂ ਸਕਦੇ ਆ ਸੰਭਵ ਨਹੀਂ ਹੈਗਾ ਮੁਕਰਿਆ ਜਾਂਦਾ ਵਾ ਸੋ ਸਾਨੂੰ ਜਿੱਥੇ ਚੋਣ ਮੈਨੀਫੈਸਟੋ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਬਣਦੇ ਆ ਜਦ ਲੀਡਰ ਬੋਲਦੇ ਆ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਤੱਕ ਲੜਨਾ ਪਊਗਾ ਜਿਵੇਂ ਆ ਆਮ ਆਦਮੀ ਪਾਰਟੀ ਸੀਗੀ ਜਿਹੜੀ ਬੀਬੀ ਚੁਟਕੀਆਂ ਜ ਦਿਨ ਦੀ ਸੀਗੀ ਸਾਨੂੰ ਐਮਐਸਪੀ ਤੇ ਇੱਥੋਂ ਤੱਕ ਉਹਦੇ ਬਾਈਟਾਂ ਹੈਗੀਆਂ ਨੇ ਵੀ ਮੇਰਾ ਸਿਰ ਕਤਲ ਕਰ ਦਿਓ ਆ ਸਿਰ ਲਵਾ ਦੇਾਂਗੇ ਸ਼ਾਮਾਂ ਨੂੰ ਕਹਿੰਦੇ ਐਮਐਸਪੀ ਦੇ ਦੇਾਂਗੇ ਤੋ ਉਹ ਗੱਲਾਂ ਜਿਹੜੀਆਂ ਨੇ ਨਾ ਉਹ ਗੱਲਾਂ ਕਰਨ ਨੂੰ ਕੁਝ ਹੋਰ ਹੁੰਦੀਆਂ ਕਰਨ ਨੂੰ ਕੁਝ ਹੋਰ ਹੁੰਦੀਆਂ ਇਸ ਕਰਕੇ ਮੈਨੂੰ ਨਹੀਂ ਲੱਗਦਾ ਉਹ ਸੱਚ ਬੋਲ ਰਹੇ ਆ ਹਮ ਤੋ ਕਹਿ ਰਹੇ ਹਾਂ ਦੇਖਿਏ ਅਬ ਉਹਨੋ ਨੇ ਪੰਜਾਬ ਕੇ ਯੁਵਾਓ ਕੇ ਉਪਰ ਇਲਜ਼ਾਮ ਲਗਾਇਆ ਹਮ ਕਹਤੇ ਡੋਪ ਟੈਸਟ ਹੋ ਜਾਏ ਸੱਚ ਸਾਫ ਕੇ ਸਾਹਮਣੇ ਆ ਜਾਏ ਕਿ ਕਿਆ ਸੱਚ ਹੈ ਕਿ ਆ جھوٹ ਹੈ ਤੋ ਹਮ ਇਸ ਲਈ ਬੋਲਾ ਨਹੀਂ ਡੋਪ ਟੈਸਟ ਆਪ ਵੀ ਜਾਣਤੇ ਕਿਸ ਚੀਜ਼ ਕਾ ਹੁੰਤਾ ਹੈ ਹਮ ਤੋ ਚਾਹਤੇ ਹੈ ਦੇਸ਼ ਕੀ ਨਈ ਚੁਨੀ ਹੋਈ ਐਮਪੀ ਹੈ ਸੈਲੀਬ੍ਰਿਟੀ ਹੈ ਉਹਨਕਾ ਡੋਪ ਟੈਸਟ ਤੋ ਹੋਣਾ ਹੀ ਚਾਹੀਏ ਸਪਸ਼ਟ ਆ ਵੀ ਸੰਬੋਲਕ ਇਹ 2 ਘੰਟੇ ਦਾ ਰੇਲ ਰੋਕੋ ਆ ਕੋ ਬਹੁਤਾ ਲੰਮਾ ਨਹੀਂ ਹੈਗਾ ਬਹੁਤ ਸਾਰੇ ਟਰੈਕਾਂ ਤੇ ਰੇਲਾਂ ਨੇ ਆਉਣਾ ਨਹੀਂ ਹੈਗਾ ਆਪਾਂ ਮਹੀਨਾ ਪਹਿਲਾਂ ਬੋਲਿਆ ਹੈਗਾ ਹਾਂ ਪਰ ਜਦੋਂ ਵੀ ਕੋਈ ਕੋਈ ਵੀ ਚੀਜ਼ ਰੁਕਦੀ ਆ ਲੋਕਾਂ ਨੂੰ ਸਮੱਸਿਆ ਬਾਤ ਆ ਆਉਂਦੀਆਂ ਹੈਗੀਆਂ ਪਰ ਜਿਹੜੇ ਜਿਹੜੇ ਕਾਰਜ ਵਾਸਤੇ ਅਸੀਂ ਰੇਲਾ ਰੋਕ ਰਹੇ ਹਾਂ ਲੋਕਾਂ ਵਾਸਤੇ ਆ ਕੋਈ ਸਾਡੇ ਨਿੱਜੀ ਹਿੱਤ ਨਹੀਂ ਤੋਂ ਵੱਡੇ ਮੁੱਦੇ ਨੇ ਜੇ ਦੇਸ਼ ਦੀ ਕਿਸਾਨੀ ਤਬਾਹ ਹੋ ਗਈ ਜੇ ਦੇਸ਼ ਦਾ ਖੇਤੀ ਸੈਕਟਰ ਤਬਾਹ ਹੋ ਗਿਆ ਪੰਜਾਬ ਤਬਾਹ ਹੋ ਗਿਆ ਉਹਦੇ ਨਾਲ ਉਹਦੇ 2 ਘੰਟੇ ਤਖਲੀਫ ਸਹਿ ਕੇ ਅਸੀਂ ਇਹ ਕੰਮ ਚ ਕਾਮਯਾਬ ਹੋ ਜੇ ਤੇ ਇਹ ਸਫਲ ਹੋਵਾਂਗੇ ਆਪਾਂ ਲੋਕਾਂ